ਤੁਹਾਨੂੰ ਪਤਾ ਕਿ ਰੋਹਨ ਮਸੀਹ ਦਾ ਨਾਮ ਜਿਹੜਾ ਉਹ ਚੰਡੀਗੜ੍ਹ ਜਿਹੜਾ ਗ੍ਰਨੇਡ ਹਮਲਾ ਉਹਦੇ ਵਿੱਚ ਆਇਆ?
ਹਾਂਜੀ, ਇਹ ਖਬਰਾਂ ਆਈਆਂ, ਖਬਰਾਂ ਸੁਣੀਆਂ ਨੇ।
ਅ, ਰੋਹਨ ਦਾ ਪਰਿਵਾਰ ਇੱਥੇ ਰਹਿੰਦਾ?
ਹਾਂਜੀ, ਉਹ ਮਾਤਾ ਤੇ ਇਹ ਵੀਰਾ ਜਿਹੜਾ ਇੱਥੇ ਰਹਿੰਦੇ ਸੀ, ਉਹ ਮੁੜ ਕੇ ਵੀਰਾ ਚਲ ਗਿਆ ਇਹ ਪੈਲਸ ਚ ਅੰਮ੍ਰਿਤਸਰ ਦਿਹਾੜੀ, ਤੇ ਉਹ ਜਿਹੜੀ ਆ ਮਾਂ ਜਿਹੜੀ ਆ ਉਹ ਸਮਾਨ ਲੈ ਕੇ ਚਲ ਗਏ।
ਕਿ ਇਹ ਉਹੀ ਘਰ ਹੈ ਜਿੱਥੇ ਰੋਹਨ ਮਸੀਹ ਜਿਹੜਾ ਉਹ ਰਿਹਾ ਕਰਦਾ ਸੀ। ਔਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਲੱਗਦਾ ਕਿ ਥੋੜੇ ਸਮੇਂ ਤੋਂ ਹੀ ਜਿਹੜੇ ਲੋਕ ਨੇ, ਇਹ ਜਿਹੜੇ ਇਸ ਦੇ ਪਰਿਵਾਰਕ ਮੈਂਬਰ ਨੇ, ਉਹ ਘਰ-ਬਾਰ ਛੱਡ ਕੇ ਇੱਥੋਂ ਜਿਹੜਾ ਉਹ ਗਏ ਨੇ। ਚੰਗੀ ਤਰ੍ਹਾਂ ਗੁਆਂਢੀ ਨੇ ਤੁਹਾਡੇ?
ਹਾਂਜੀ, ਮੈਂ ਇੱਥੇ ਜਾਣਦੇ ਆ, ਇੱਥੇ ਇਹ ਰਹਿੰਦੇ ਚੌਵੀ ਘੰਟੇ ਆਪਣਾ ਰਹਿੰਦੇ ਹਾਂ, ਆਪਣਾ ਘਰ ਆ, ਮਕਾਨ ਹੈ ਇਹ।
ਰੋਹਨ ਦਾ ਸੁਭਾਅ, ਰੋਹਨ ਮਿਲਿਆ ਕੋਈ ਤੁਹਾਨੂੰ?
ਰੋਹਨ ਕਾਫੀ ਚਿਰ ਹੋ ਗਿਆ ਮਿਲੇ ਨੂੰ, ਕਦੀ ਕਦੀ ਨਵੇੜ ਕੋਲੇ ਆਉਂਦਾ, ਕਦੀ ਕਦੀ ਨਹੀਂ ਹੁੰਦਾ।
ਪਿੰਡ ਦੇ ਨੌਜਵਾਨ ਨੇ ਆਹ ਕਾਂਡ ਕੀਤਾ, ਕਿੰਨਾ ਕੁ ਦੁੱਖ ਲੱਗਾ?
ਬਹੁਤ ਜ਼ਿਆਦਾ ਦੁੱਖ ਦੁੱਖ ਤੁਹਾਨੂੰ ਪਤਾ ਹੀ ਆ, ਦੁੱਖ ਤੇ ਹੁੰਦਾ ਹੀ ਆ। ਵੇਖ ਲਓ, ਜੇ ਅਗਲੇ ਅਗਲੇ ਬੰਨੇ ਮਰ ਜਾਂਦਾ ਜਾਂ ਅਗਲੇ ਬੰਨੇ ਕੋਈ ਹਮਲੇ ਕਰ ਦਿੰਦੇ, ਇੱਕ ਦਿਨ ਮਰ ਜਾਂਦੇ, ਫਿਰ ਮੁਸ਼ਕਲ ਹੀ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਚੰਡੀਗੜ੍ਹ ਦੇ ਵਿੱਚ ਬੀਤੇ ਦਿਨੀ ਇੱਕ ਗ੍ਰਨੇਡ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਪਰ ਪੂਰੇ ਪੰਜਾਬ ਦੇ ਵਿੱਚ ਇਸ ਗ੍ਰਨੇਡ ਹਮਲੇ ਦੀ ਚਰਚਾ ਹੋਈ। ਔਰ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਇਲਾਕੇ ਰਮਦਾਸ ਦੇ ਪਿੰਡ ਪਸ਼ੀਆਂ ਦਾ ਰਹਿਣ ਵਾਲਾ ਰੋਹਨ ਮਸੀਹ ਨਾਮ ਦਾ ਲੜਕਾ ਜਿਹੜਾ ਮੁੱਖ ਦੋਸ਼ੀ ਰਿਹਾ। ਇਸ ਵਕਤ ਉਹਦੇ ਘਰ ਦੇ ਕੋਲ ਮੌਜੂਦ ਹਾਂ, ਘਰ ਦੇ ਬਾਹਰ ਮੌਜੂਦ ਹਾਂ। ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ, ਨਾਲ ਨਾਲ ਤੁਹਾਨੂੰ ਅ, ਦੱਸ ਵੀ ਦਿੰਦੇ ਹਾਂ ਕਿ ਚੰਡੀਗੜ੍ਹ ਵਿੱਚ ਬੀਤੇ ਦਿਨੀ ਇੱਕ ਗ੍ਰਨੇਡ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਦੋ ਦੋਸ਼ੀ ਜਿਹੜੇ ਆ ਉਹ ਨਜ਼ਰ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਰੋਹਨ ਮਸੀਹ ਨਾਮ ਦਾ ਨੌਜਵਾਨ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਸ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਉਸਦੇ ਘਰ ਦੇ ਜਿਹੜਾ ਤਾਲਾ ਇਸ ਵਕਤ ਲੱਗਾ ਹੋਇਆ। ਔਰ ਜੇਕਰ ਗੱਲ ਕਰੀਏ ਤਾਂ ਅ, ਜੇਕਰ ਪਿੰਡ ਵਾਸੀਆਂ ਦੀ ਮੰਨੇ ਤਾਂ ਕਾਫੀ ਚਿਰ ਤੋਂ ਇਹ ਜਿਹੜੇ ਲੋਕ ਨੇ ਆਪਣਾ ਘਰ ਜਿਹੜਾ ਛੱਡ ਕੇ ਜਾ ਚੁੱਕੇ ਨੇ ਔਰ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਸੀ, ਉਹ ਵੀ ਹੁਣ ਇੱਥੇ ਜਿਹੜੇ ਆ ਉਹ ਮੌਜੂਦ ਨੇ। ਅੰਦਰ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਉਹੀ ਘਰ ਹੈ ਜਿੱਥੇ ਰੋਹਨ ਮਸੀਹ ਜਿਹੜਾ ਉਹ ਰਿਹਾ ਕਰਦਾ ਸੀ। ਔਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਲੱਗਦਾ ਕਿ ਥੋੜ੍ਹੇ ਸਮੇਂ ਤੋਂ ਹੀ ਜਿਹੜੇ ਲੋਕ ਨੇ, ਇਹ ਜਿਹੜੇ ਇਸ ਦੇ ਪਰਿਵਾਰਕ ਮੈਂਬਰ ਨੇ, ਉਹ ਘਰ-ਬਾਰ ਛੱਡ ਕੇ ਇੱਥੋਂ ਜਿਹੜਾ ਉਹ ਗਏ ਨੇ, ਅ, ਕਿਉਂਕਿ ਜਦੋਂ ਖਬਰਾਂ ਦੇ ਵਿੱਚ ਉਸ ਦਾ ਨਾਮ ਆਇਆ ਰੋਹਨ ਦਾ, ਤਾਂ ਕਿਤੇ ਨਾ ਕਿਤੇ ਅ, ਜਿਹੜਾ ਉਹ ਅ, ਪਰਿਵਾਰ ਜਿਹੜਾ ਉਹ ਡਰਦਾ ਹੋਇਆ ਜਿਹੜਾ ਕਿਤੇ ਨਿਕਲ ਗਿਆ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਚੰਡੀਗੜ੍ਹ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਇਸ ਨੂੰ ਮੁੱਖ ਦੋਸ਼ੀ ਜਿਹੜਾ ਮੰਨਿਆ ਜਾ ਰਿਹਾ। ਇਸ ਵਕਤ ਰੋਹਨ ਦਾ ਜਿਹੜਾ ਪਰਿਵਾਰ ਆ, ਉਹ ਵੀ ਇੱਥੇ ਮੌਜੂਦ ਨਹੀਂ ਹੈ, ਗੁਆਂਢੀ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਦਾ ਕਿਸ ਕੀ ਕਹਿਣਾ ਕਿ ਕਿਸ ਤਰ੍ਹਾਂ ਦਾ ਅ, ਜਿਹੜਾ ਰੋਹਨ ਦਾ ਸੁਭਾਅ ਕਿਸ ਤਰ੍ਹਾਂ ਦਾ ਜਾਂ ਪਰਿਵਾਰ ਜਿਹੜਾ ਉਸਦਾ ਕਿਸ ਤਰ੍ਹਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਇਹ ਕੀ ਨਾਂ ਕੀ ਭਾਈ ਤੁਹਾਡਾ?
ਸ਼ਿੰਦਾ ਮਸੀਹ।
ਸਿੰਦਾ ਮਸੀਹ। ਅੱਛਾ, ਇਹ ਭਾਜੀ ਦੱਸੋ ਕਿ ਜਿਵੇਂ ਅ, ਰੋਹਨ ਦਾ ਪਰਿਵਾਰ ਇੱਥੇ ਰਹਿੰਦਾ ਸੀ?
ਹਾਂਜੀ, ਉਹ ਮਾਤਾ ਤੇ ਇਹ ਵੀਰਾ ਜਿਹੜਾ ਇੱਥੇ ਰਹਿੰਦੇ ਸੀ, ਉਹ ਮੁੜ ਕੇ ਵੀਰਾ ਚਲ ਗਿਆ ਇਹ ਪੈਲਸ ਚ ਅੰਮ੍ਰਿਤਸਰ ਦਿਹਾੜੀ, ਤੇ ਉਹ ਜਿਹੜੀ ਆ ਮਾਂ ਜਿਹੜੀ ਆ ਉਹ ਸਮਾਨ ਲੈ ਕੇ ਚਲ ਗਏ।
ਤੇ ਜਿਵੇਂ ਅ, ਤੁਹਾਨੂੰ ਪਤਾ ਕਿ ਰੋਹਨ ਮਸੀਹ ਦਾ ਨਾਮ ਜਿਹੜਾ ਉਹ ਚੰਡੀਗੜ੍ਹ ਜਿਹੜਾ ਗ੍ਰਨੇਡ ਹਮਲਾ ਉਹਦੇ ਵਿੱਚ ਆਇਆ?
ਹਾਂਜੀ, ਇਹ ਖਬਰਾਂ ਆਈਆਂ, ਖਬਰਾਂ ਸੁਣੀਆਂ ਨੇ। ਹਾਂ, ਸਾਰੇ।
ਕਿਸ ਕਿਸ ਤਰ੍ਹਾਂ ਦਾ ਪਰਿਵਾਰ ਕਿਸ ਤਰ੍ਹਾਂ ਦਾ ਹੈ?
ਪਰਿਵਾਰ ਤਾਂ ਠੀਕ ਹੈਗਾ, ਬੱਚੇ ਆਂਦੇ ਸ਼੍ਰੀਨਗਰ ਗਏ ਨੇ ਤੇ ਇਹ ਗਾਂਹ ਦਾ ਨਹੀਂ ਪਤਾ ਵੀ ਜਾਂ ਕਿੱਧਰ ਗਏ ਕਿੱਧਰ ਨਹੀਂ। ਬਹਾਨਾ ਹੈ ਸ਼੍ਰੀਨਗਰ ਦਾ ਹੀ, ਇਹ ਸ਼੍ਰੀਨਗਰ ਗਏ ਦੋਵੇਂ ਬੱਚੇ ਇਹਨਾਂ ਦੇ। ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹ ਇਹ ਪਰਿਵਾਰ ਦੇ ਵਿੱਚ ਇਹ ਪਰਿਵਾਰ ਦੇ ਵਿੱਚ ਇਹ ਮਾਤਾ ਜੀ, ਇਹ ਆਪਣਾ ਰੋ- ਰੋਬਨ ਦੀ ਅਤੇ ਨਾਲ ਵੀਰਾ ਜਿਹੜਾ ਸੀ ਉਹ ਦਿਹਾੜੀ ਦਿਹੂੜੀ ਕਰਕੇ ਵੇੜ ਕੇ ਅੱਠੀ ਸੱਤੀ ਨਹੀਂ ਆ ਜਾਂਦਾ ਸੀ। ਹਾਂ।
ਤੇ ਤੁਸੀਂ ਜਾਣਦੇ ਹੋ ਇਸ ਪਰਿਵਾਰ ਨੂੰ ਚੰਗੀ ਤਰ੍ਹਾਂ, ਗੁਆਂਢੀ ਨੇ ਤੁਹਾਡੇ?
ਹਾਂਜੀ, ਮੈਂ ਇੱਥੇ ਜਾਣਦੇ ਆ, ਇੱਥੇ ਰਹਿੰਦੇ ਚੌਵੀ ਘੰਟੇ ਆਪਣਾ ਰਹਿੰਦੇ ਹਾਂ, ਆਪਣਾ ਘਰ ਆ, ਮਕਾਨ ਆ ਇਹ।
ਰੋਹਨ ਦਾ ਸੁਭਾਅ ਕਿੱਦਾਂ? ਰੋਹਨ ਮਿਲਿਆ ਕਦੇ ਤੁਹਾਨੂੰ?
ਰੋਬਨ ਕਾਫੀ ਚਿਰ ਹੋ ਗਿਆ ਮਿਲੇ ਨੂੰ, ਕਦੀ ਕਦੀ ਨਿਬੇੜ ਕੋਲੇ ਆਉਂਦਾ, ਕਦੇ ਕਦੇ ਨਹੀਂ ਆਉਂਦਾ। ਇੱਕ ਹਾਂਜੀ ਹਾਂਜੀ ਇੱਥੇ ਰਿਹਾ।
ਬਚਪਨ 'ਚ ਤਾਂ ਆਖਰ ਇੱਥੇ ਰਿਹਾ ਹੋਊਗਾ। ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਉਹ?
ਸੁਭਾਅ ਤਾਂ ਪਹਿਲਾਂ ਤਾਂ ਵੈਸੇ ਠੀਕ ਸੀ। ਬਾਏ।
ਇੱਕਦਮ ਤੁਹਾਨੂੰ ਦੁੱਖ ਲੱਗਾ, ਝਟਕਾ ਲੱਗਾ ਹੋਊਗਾ ਜਦੋਂ ਪਤਾ ਲੱਗਾ ਕਿ ਇਹਨੇ ਗ੍ਰਨੇਡ ਹਮਲਾ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਕੀਤਾ।
ਹਾਂਜੀ, ਉਹ ਤਾਂ ਫਿਰ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਤੁਹਾਨੂੰ ਪਤਾ ਖਬਰ ਚੱਲਣੀ ਆ। ਹਾਂਜੀ।
ਤੇ ਕਿੰਨਾ ਕੁ ਅਫਸੋਸ ਹੋਇਆ ਵੀ ਸਾਡੇ ਪਿੰਡ ਦੇ ਨੌਜਵਾਨ ਨੇ ਆਹ ਕਾਂਡ ਕੀਤਾ, ਕਿੰਨਾ ਕੁ ਦੁੱਖ ਲੱਗਾ?
ਬਹੁਤ ਜ਼ਿਆਦਾ ਦੁੱਖ ਦੁੱਖ ਤੁਹਾਨੂੰ ਪਤਾ ਹੀ ਆ, ਦੁੱਖ ਤਾਂ ਹੁੰਦਾ ਹੀ ਆ। ਵੇਖ ਲਓ, ਜੇ ਅਗਲੇ ਅਗਲੇ ਬੰਨੇ ਮਰ ਜਾਂਦਾ ਜਾਂ ਅਗਲੇ ਬੰਨੇ ਕੋਈ ਹਮਲੇ ਕਰ ਦਿੰਦੇ, ਇੱਕ ਦਿਨ ਮਰ ਜਾਂਦੇ, ਫਿਰ ਮੁਸ਼ਕਲ ਹੀ, ਪਰੇਸ਼ਾਨੀ ਸੀ।
ਤੇ ਕਿੰਨੀ ਉਮਰ ਉਮਰ ਕਿੰਨੀ ਕੁ ਹੈ ਇਹਦੀ ਮੁੰਡੇ ਦੀ ਇਸ ਵਕਤ?
ਮੇਰਾ ਵੀਹ ਵੀਹ ਸਾਲ ਹੋਣੇ, ਵੀਹ ਵੀਹ ਹਾਂ, ਛੋਟੇ ਉਮਰਾਂ 'ਚ।
ਅੱਛਾ, ਛੋਟੀ ਉਮਰ ਹੀ ਹੈ।
ਲੈ
ਕੀ ਲੱਗਦਾ ਕਿ ਪੈਸਿਆਂ ਦੇ ਲਾਲਚ ਨੂੰ ਇਹ ਕੰਮ ਕਰਦਾ ਹੈ?
ਵੇਖੋ, ਮਹਾਰਾਜ ਜਾਣਦਾ, ਇਹ ਤਾਂ ਖੁਦਾ ਹੀ ਜਾਣਦਾ, ਪਰਮੇਸ਼ਰ ਹੀ। ਹਾਂ, ਹੈ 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 ਸ਼੍ਰੀਨਗਰ ਆਖਣ ਦੇ ਆਂਦੇ ਬੱਚੇ ਸ਼੍ਰੀਨਗਰ ਗਏ ਸਾਡੇ। ਹਾਂ।
ਤੇ ਕਦੋਂ ਦਾ ਗਿਆ ਹੈ ਰੋਹਨ, ਵੈਸੇ ਗੱਲ ਕਰੀਏ ਇੱਥੋਂ ਪਿੰਡੋਂ?
ਇੱਥੋਂ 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 ਕਾਫੀ ਚਿਰ ਹੋ ਗਿਆ ਗਏ ਨੂੰ।
ਇਹ ਗੁਆਂਢੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਇਹਨਾਂ ਦਾ ਕਹਿਣਾ ਕਿ ਪਿਛਲੇ ਕਾਫੀ ਸਮੇਂ ਤੋਂ ਰੋਹਨ ਜਿਹੜਾ ਇੱਥੋਂ ਜਾ ਚੁੱਕਿਆ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜਾ ਇਸ ਦਾ ਪਰਿਵਾਰ ਆ, ਜਿਹੜੀ ਇਸ ਦਾ ਜਿਹੜਾ ਇਸ ਦਾ ਪਿਤਾ ਉਹ ਕਿਸੇ ਅੰਮ੍ਰਿਤਸਰ ਕਿਸੇ ਪੈਲੇਸ ਦੇ ਵਿੱਚ ਕੰਮ ਕਰਦਾ ਸੀ ਔਰ ਇਸ ਦੀ ਮਾਤਾ ਜਿਹੜੀ ਆ ਇੱਥੇ ਰਹਿੰਦੀ ਸੀ, ਪਰ ਜਦੋਂ ਘਟਨਾ ਵਾਪਰੀ ਤਾਂ ਮਾਤਾ ਵੀ ਜਿਹੜੀ ਇੱਥੋਂ ਹੁਣ ਜਾ ਚੁੱਕੀ ਔਰ ਘਰ ਨੂੰ ਤਾਲਾ ਜਿਹੜਾ ਉਹ ਲੱਗਾ ਹੋਇਆ। ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਗੁਆਂਢੀਆਂ ਦਾ ਕਹਿਣਾ ਕਿ ਪਹਿਲਾਂ ਰੋਹਨ ਦਾ ਸੁਭਾਅ ਜਿਹੜਾ ਵਧੀਆ ਸੀ, ਪਰ ਪਰਿਵਾਰਕ ਮੈਂਬਰਾਂ ਦੱਸਣ ਦੇ ਮੁਤਾਬਕ ਜਿਹੜੇ ਇਹਨਾਂ ਦੇ ਮੁੰਡੇ ਦੋਵੇਂ ਆ, ਇੱਕ ਹੋਰ ਭਰਾ ਰੋਹਨ ਦਾ ਜਿਹੜਾ, ਇਹਨਾਂ ਦਾ ਕਹਿਣਾ ਸੀ ਵੀ ਸ਼੍ਰੀਨਗਰ ਜਿਹੜੇ ਕੰਮ ਵਾਸਤੇ ਗਏ ਹੋਏ ਨੇ, ਪਰ ਚੰਡੀਗੜ੍ਹ ਦੇ ਵਿੱਚ ਜਦ ਗ੍ਰਨੇਡ ਹਮਲਾ ਹੁੰਦਾ ਤਾਂ ਸਭ ਤੋਂ ਪਹਿਲਾਂ ਸੀਸੀਟੀਵੀ ਸਾਹਮਣੇ ਆਉਂਦੀਆਂ ਨੇ, ਪੁਲਿਸ ਵੱਲੋਂ ਜਿਹੜੀ ਮਾਮਲੇ ਦੀ ਜਾਂਚ ਕੀਤੀ ਜਾਂਦੀ ਤੇ ਜੋ ਜਾਂਚ ਦੇ ਵਿੱਚ ਨਿਕਲ ਕੇ ਆਉਂਦਾ ਕਿ ਰੋਹਨ ਨਾਮ ਦਾ ਲੜਕਾ ਜਿਹੜਾ ਉਹ ਮੇਨ ਮਾਸਟਰਮਾਈਂਡ ਜਿਹੜਾ ਇਸ ਦੇ ਵਿੱਚ ਮੰਨਿਆ ਗਿਆ ਔਰ ਉਸ ਨੂੰ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰਕੇ ਜਿਹੜਾ ਹੁਣ ਭੇਜ ਦਿੱਤਾ। ਹੁਣ ਦੂਸਰੇ ਲੜਕੇ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਰਿਹਾ, ਜਿਹੜਾ ਇੱਥੋਂ ਕੁਝ ਦੂਰ ਡੇਰਾ ਬਾਬਾ ਨਾਨਕ ਦਾ ਦੱਸਿਆ ਜਾ ਰਿਹਾ। ਹੁਣ ਪੁਲਿਸ ਇਹ ਲਾਉਣ ਦੀ ਕੋਸ਼ਿਸ਼ ਪਤਾ ਇਹ ਪੁਲਿਸ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਰ ਦੋਵੇਂ ਨੌਜਵਾਨ ਕਿਸ ਤਰ੍ਹਾਂ ਦੇ ਨਾਲ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਆਏ, ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਜਿਹੜਾ ਉਸ ਹਮਲੇ ਵਾਸਤੇ ਹਾਇਰ ਕੀਤਾ ਗਿਆ, ਇਹਨਾਂ ਦੀ ਮਨਸ਼ਾ ਕੀ ਸੀ। ਉਹ ਤਾਂ ਹੁਣ ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪੁਲਿਸ ਇਹਨਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ, ਪਰ ਇੱਕ ਵੀਹ ਬਾਈ ਸਾਲ ਦਾ ਨੌਜਵਾਨ ਪਤਾ ਨਹੀਂ ਕਿਸ ਦੇ ਕਹਿਣ ਤੇ ਬਹਿ ਗਿਆ ਔਰ ਅਚਾਨਕ ਇਸ ਵੱਲ ਤੁਰ ਪਿਆ। ਔਰ ਪਰਿਵਾਰਕ ਮੈਂਬਰਾਂ ਨੇ ਦੱਸਣ ਦੇ ਮੁਤਾਬਕ ਸ਼੍ਰੀਨਗਰ ਜਿਹੜਾ ਉਹ ਨੌਜਵਾਨ ਆਪਣਾ ਕੰਮ ਕਾਰੋਬਾਰ ਕਰਨ ਲਈ ਜਿਹੜਾ ਉਹ ਗਿਆ ਹੋਇਆ ਸੀ। ਆਖਰ ਕਿਸ ਤਰ੍ਹਾਂ ਇਹ ਗੈਂਗਸਟਰਾਂ ਦੇ ਹੱਥੇ ਚੜ੍ਹ ਗਿਆ, ਕਿਸ ਤਰ੍ਹਾਂ ਜੁਰਮ ਦੀ ਦੁਨੀਆ ਵਿੱਚ ਇਸਨੇ ਪੈਰ ਰੱਖਿਆ ਹੈ, ਤਾਂ ਜਦ ਪੁਲਿਸ ਪੁੱਛਗਿੱਛ ਕਰੇਗੀ ਤਾਂ ਸਾਹਮਣੇ ਜ਼ਰੂਰ ਆਵੇਗਾ। ਪਰ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਕਹਿੰਦੇ ਨੇ ਕਿ ਉਜੜਿਆ ਬਾਗਾਂ ਦੇ ਗਾਲੜ ਜਿਹੜੇ ਪਟਵਾਰੀ ਹੁੰਦੇ ਨੇ, ਸੋ ਤਾਲਾ ਜਿਹੜਾ ਉਹ ਘਰ ਨੂੰ ਲਟਕ ਚੁੱਕਿਆ, ਜਿੱਥੇ ਕਦੀ ਹਾਸੇ ਦੀਆਂ ਕਿਲਕਾਰੀਆਂ ਜਿਹੜੀਆਂ ਗੂੰਜਿਆ ਕਰਦੀਆਂ ਸੀ, ਪਰਿਵਾਰ ਜਿਹੜਾ ਉਹ ਵਸਿਆ ਕਰਦਾ ਸੀ, ਅਸ- ਅੱਜ ਉਸ ਘਰ ਨੂੰ ਇੱਕ ਪੁੱਤ ਦੀ ਗਲਤੀ ਦੇ ਕਾਰਨ ਜਿੰਦਰਾ ਜਿਹੜਾ ਉਹ ਵੱਜ ਚੁੱਕਿਆ ਔਰ ਮਾਂ-ਬਾਪ ਜਿਹੜੇ ਨੇ ਉਹ ਇੱਥੋਂ ਜਿਹੜੇ ਘਰ ਛੱਡ ਕੇ ਜਾ ਚੁੱਕੇ ਨੇ। ਹੁਣ ਪੁਲਿਸ ਰਿੜਕੇਗੀ, ਪੁਲਿਸ ਪਤਾ ਲਗਾਏਗੀ ਕਿ ਆਖਰ ਇਹਨਾਂ ਦੀ ਮਨਸ਼ਾ ਕੀ ਸੀ, ਕਿਸ ਵੱਲੋਂ ਇਹਨਾਂ ਨੂੰ ਹਾਇਰ ਕੀਤਾ ਗਿਆ, ਕਿਸ ਤਰ੍ਹਾਂ ਅ, ਜਿਹੜਾ ਉਹ ਜਿਹੜੇ ਗੈਂਗਸਟਰ ਬਾਹਰ ਬੈਠੇ ਉਹਨਾਂ ਦੇ ਨਾਲ ਸੰਪਰਕ ਹੋਇਆ, ਕਿਸ ਤਰ੍ਹਾਂ ਪੈਸਾ ਇਹਨਾਂ ਨੂੰ ਮਿਲਿਆ ਜਾਂ ਕਿਸ ਤਰ੍ਹਾਂ ਯੋਜਨਾ ਜਿਹੜੀ ਘੜੀ ਗਈ, ਉਹ ਤਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ। ਪਰ ਫਿਲਹਾਲ ਉਸ ਦਾ ਪੂਰਾ ਪਰਿਵਾਰ, ਰੋਹਨ ਮਸੀਹ ਦਾ ਪੂਰਾ ਪਰਿਵਾਰ ਜਿਹੜਾ ਮੇਨ ਦੋਸ਼ੀ ਮੰਨਿਆ ਜਾ ਰਿਹਾ, ਉਹ ਇੱਥੋਂ ਪਿੰਡ ਛੱਡ ਕੇ, ਪਾਸ਼ੀਆਂ ਪਿੰਡ ਛੱਡ ਕੇ ਜਾ ਚੁੱਕਾ ਹੈ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਗੁਰਪ੍ਰੀਤ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।